ਕੁੱਤਾ ਦਿੰਦਾ ਹੈ ਭਵਿੱਖ ਦਾ ਸ਼ੁਭ ਤੇ ਅਸ਼ੁਭ ਸੰਕੇਤ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ NK voice ਤੇ। ਦੋਸਤੋ, ਚੰਗਾ ਸਮਾਂ ਆਉਣ ਤੋਂ ਪਹਿਲਾਂ ਕੁਦਰਤ ਸਾਨੂੰ 6 ਸ਼ੁਭ ਸੰਕੇਤ ਦਿੰਦੀ ਹੈ। ਦੋਸਤੋ, ਜਦੋਂ ਮਨੁੱਖ ਦਾ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ ਤਾਂ ਕੁਦਰਤ ਅਤੇ ਪਸ਼ੂ ਪੰਛੀਆਂ ਰਾਹੀਂ ਉਸ ਨੂੰ ਕਈ ਸ਼ੁਭ ਤੇ ਅਸ਼ੁਭ ਸੰਕੇਤ ਮਿਲਦੇ ਹਨ। ਇਸ ਨਾਲ ਮਨੁੱਖ ਨੂੰ ਇਹ ਪਤਾ ਲੱਗਦਾ ਹੈ ਕਿ ਉਸ ਦਾ ਆਉਣ ਵਾਲਾ ਭਵਿੱਖ ਕਿਹੋ ਜਿਹਾ ਹੋਵੇਗਾ ਤੇ ਉਸ ਨਾਲ ਕਿਹੋ ਜਿਹੀਆਂ ਘਟਨਾਵਾਂ ਹੋਣ ਵਾਲੀਆਂ ਹਨ। ਦੋਸਤੋ, ਉਂਝ ਭਾਵੇਂ ਭਵਿੱਖ ਨੂੰ ਕੋਈ ਨਹੀਂ ਦੇਖ ਸਕਦਾ, ਪਰ ਸਾਡੇ ਰਿਸ਼ੀ ਮੁਨੀ ਬਹੁਤ ਗਿਆਨੀ ਸਨ। ਉਹਨਾਂ ਨੇ ਵੇਦਾਂ 'ਚ ਕੁਝ ਅਜਿਹੇ ਸੰਕੇਤਾਂ ਬਾਰੇ ਦੱਸਿਆ ਹੈ ਜਿਸ ਨਾਲ ਵਿਅਕਤੀ ਆਪਣੇ ਭਵਿੱਖ ਦਾ ਅਨੁਮਾਨ ਲਗਾ ਸਕਦਾ ਹੈ ਤੇ ਸਟੀਕ ਜਾਣਕਾਰੀ ਵੀ ਪ੍ਰਾਪਤ ਕਰ ਸਕਦਾ ਹੈ। ਇਹਨਾਂ ਸਾਰੇ ਸੰਕੇਤਾਂ ਦਾ ਅਹਿਸਾਸ ਸਾਨੂੰ ਪਹਿਲਾਂ ਹੀ ਕੁਦਰਤ ਰਾਹੀਂ ਮਿਲ ਜਾਂਦਾ ਹੈ। ਗੀਤਾ 'ਚ ਇੱਕ ਪ੍ਰਸੰਗ ਅਨੁਸਾਰ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਨਾਰਦ ਮੁਨੀ ਨੂੰ ਕਿਹਾ ਸੀ ਕਿ ਜਦੋਂ ਕਿਸੇ ਮਨੁੱਖ ਦਾ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ ਤਾਂ ਮੈਂ ਕੁਦਰਤ, ਕੀਟ ਪਤੰਗਿਆਂ ਤੇ ਜਾਨਵਰਾਂ ਦੁਆਰਾ ਉਸ ਨੂੰ ਸੰਕੇਤ ਦਿੰਦਾ ਹਾਂ। ਇਸ ਨਾਲ ਮਨੁੱਖ ਇਹ ਜਾਣ ਸਕਦਾ ਹੈ ਕਿ ਉਸ ਦਾ ਸਮਾਂ ਬਦਲਣ ਵਾਲਾ ਹੈ ਤੇ ਉਸ ਦੀ ਕਿਸਮਤ ਵੀ। ਇਸ ਲਈ ਹਰ ਵਿਅਕਤੀ ਨੂੰ ਇਹਨਾਂ ਸੰਕੇਤਾਂ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਜੇਕਰ ਉਹ ਇਹਨਾਂ ਨੂੰ ਸਮਝ ਨਹੀਂ ਸਕਿਆ ਤਾਂ ਉਹ ਆਉਣ ਵਾਲੇ ਚੰਗੇ ਸਮੇਂ ਦਾ ਲਾਭ ਨਹੀਂ ਉਠਾ ਸਕੇਗਾ। ਇਹ ਸੰਕੇਤ ਸਾਨੂੰ ਵੱਖ-ਵੱਖ ਜੀਵ ਜੰਤੂਆਂ ਤੇ ਕੁਦਰਤ ਤੋਂ ਪ੍ਰਾਪਤ ਹੁੰਦੇ ਹਨ। ਪਰ ਦੋਸਤੋ, ਉਹਨਾਂ ਵਿੱਚੋਂ ਇੱਕ ਅਜਿਹਾ ਜੀਵ ਹੈ ਜਿਸ ਨੂੰ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਤੇ ਜੋ ਸਾਡੇ ਆਸ-ਪਾਸ ਆਸਾਨੀ ਨਾਲ ਦੇਖਣ ਨੂੰ ਮਿਲ ਜਾਂਦਾ ਹੈ। ਉਹ ਜੀਵ ਹੈ ਕੁੱਤਾ। ਦੋਸਤੋ, ਕੁੱਤੇ ਨੂੰ ਭੈਰੋ ਬਾਬਾ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਕੁੱਤੇ ਨੂੰ ਧਿਆਨ ਨਾਲ ਦੇਖਦੇ ਹੋ ਤਾਂ ਉਸ ਦੇ ਵਿਵਹਾਰ ਤੋਂ ਤੁਹਾਨੂੰ ਕਈ ਸ਼ੁਭ ਤੇ ਅਸ਼ੁਭ ਸੰਕੇਤ ਮਿਲ ਸਕਦੇ ਹਨ। ਇਸ ਤੋਂ ਇਹ ਪਤਾ ਲਗਾਇਆ ਜਾ ਸਕਦਾ ਹੈ ਕਿ ਭਵਿੱਖ ਵਿੱਚ ਤੁਹਾਨੂੰ ਅਮੀਰੀ ਪ੍ਰਾਪਤ ਹੋਵੇਗੀ ਜਾਂ ਕਿਸੇ ਦੁਰਘਟਨਾ ਦਾ ਸਾਹਮਣਾ ਕਰਨਾ ਪਵੇਗਾ। ਜੇਕਰ ਤੁਸੀਂ ਇਹਨਾਂ ਸੰਕੇਤਾਂ ਨੂੰ ਸਮਾਂ ਰਹਿੰਦੇ ਪਹਿਚਾਣ ਲੈਂਦੇ ਹੋ ਤਾਂ ਤੁਸੀਂ ਆਉਣ ਵਾਲੀਆਂ ਘਟਨਾਵਾਂ ਨੂੰ ਟਾਲ ਸਕਦੇ ਹੋ। ਤਾਂ ਆਓ ਜਾਣਦੇ ਹਾਂ ਕੁੱਤੇ ਦੁਆਰਾ ਮਿਲਣ ਵਾਲੇ ਕੁਝ ਖਾਸ ਸੰਕੇਤਾਂ ਬਾਰੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ 1, ਜੇਕਰ ਕੁੱਤਾ ਤੁਹਾਨੂੰ ਦੇਖ ਕੇ ਪੂਛ ਹਿਲਾਉਣ ਲੱਗੇ ਤਾਂ ਇਹ ਇੱਕ ਸ਼ੁਭ ਸੰਕੇਤ ਹੈ। ਦੋਸਤੋ, ਇੱਥੇ ਅਸੀਂ ਘਰ ਦਾ ਪਾਲਤੂ ਕੁੱਤੇ ਦੀ ਗੱਲ ਨਹੀਂ ਕਰ ਰਹੇ, ਸਗੋਂ ਅਜਿਹੇ ਕੁੱਤੇ ਦੀ ਗੱਲ ਕਰ ਰਹੇ ਹਾਂ ਜੋ ਤੁਹਾਨੂੰ ਜਾਣਦਾ ਨਾ ਹੋਵੇ ਤੇ ਗਲੀ ਜਾਂ ਸੜਕ ਤੇ ਰਹਿੰਦਾ ਹੋਵੇ। ਜੇਕਰ ਉਹ ਕੁੱਤਾ ਤੁਹਾਨੂੰ ਦੇਖ ਕੇ ਅਚਾਨਕ ਆਪਣੀ ਪੂਛ ਹਿਲਾਉਣ ਲੱਗੇ ਤਾਂ ਸਮਝ ਜਾਓ ਕਿ ਇਹ ਸੰਕੇਤ ਬਹੁਤ ਸ਼ੁਭ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਜੇਕਰ ਕੋਈ ਕੁੱਤਾ ਤੁਹਾਨੂੰ ਦੇਖ ਕੇ ਪੂੰਛ ਹਿਲਾਉਣ ਲੱਗੇ ਤੇ ਤੁਹਾਡੇ ਵੱਲ ਆਉਣ ਲੱਗੇ ਤਾਂ ਤੁਸੀਂ ਜਿਸ ਵੀ ਕੰਮ ਲਈ ਜਾ ਰਹੇ ਹੋ ਉਹ ਕੰਮ ਸਫਲ ਹੋਵੇਗਾ।
ਇਸ ਤੋਂ ਇਲਾਵਾ ਬਾਬਾ ਭੈਰਵ, ਰਾਹੂ ਤੇ ਕੇਤੂ ਵਰਗੇ ਗ੍ਰਹਿ ਜੋ ਆਮ ਤੌਰ ਤੇ ਸ਼ੁਭ ਅਸ਼ੁਭ ਮੰਨੇ ਜਾਂਦੇ ਹਨ, ਉਹਨਾਂ ਦੇ ਮਾੜੇ ਪ੍ਰਭਾਵ ਤੁਹਾਡੇ ਤੋਂ ਟਲ ਜਾਣਗੇ। ਦੋਸਤੋ, ਕੁੱਤੇ ਨੂੰ ਸ਼ਨੀ ਦੇਵ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ। ਇਸ ਲਈ ਜੇਕਰ ਸ਼ਨੀ ਦੀ ਸਾੜ ਸਤੀ ਚੱਲ ਰਹੀ ਹੈ ਤਾਂ ਉਹ ਵੀ ਤੁਹਾਡੀ ਜ਼ਿੰਦਗੀ ਤੋਂ ਸਮਾਪਤ ਹੋ ਸਕਦੀ ਹੈ। ਇਹ ਸਭ ਸੰਕੇਤ ਦਿੰਦੇ ਹਨ ਕਿ ਹੁਣ ਤੁਹਾਡਾ ਚੰਗਾ ਸਮਾਂ ਜਲਦ ਹੀ ਸ਼ੁਰੂ ਹੋਣ ਵਾਲਾ ਹੈ। ਤਾਂ ਦੋਸਤੋ, ਜੇਕਰ ਅਜਿਹਾ ਕੁਝ ਤੁਹਾਡੇ ਨਾਲ ਹੁੰਦਾ ਹੈ ਤਾਂ ਖੁਸ਼ ਹੋ ਜਾਓ, ਤੁਹਾਡੀ ਕਿਸਮਤ ਬਦਲਣ ਵਾਲੀ ਹੈ। ਨੰਬਰ 2, ਜੇਕਰ ਤੁਸੀਂ ਕਿਸੇ ਜ਼ਰੂਰੀ ਕੰਮ ਕਰਕੇ ਘਰੋਂ ਨਿਕਲ ਰਹੇ ਹੋ ਤੇ ਤੁਹਾਨੂੰ ਦੇਖਦੇ ਹੀ ਕੋਈ ਕੁੱਤਾ ਤੁਹਾਡੇ ਸੱਜੇ ਪਾਸੇ ਮੂੰਹ 'ਚ ਕੋਈ ਸ਼ਾਕਾਹਾਰੀ ਵਸਤੂ ਜਿਵੇਂ ਰੋਟੀ ਜਾਂ ਕੁਝ ਹੋਰ ਲੈ ਕੇ ਜਾਂਦਾ ਹੈ, ਤਾਂ ਦੋਸਤੋ ਇਹ ਵੀ ਇੱਕ ਬਹੁਤ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਸਮਝ ਲਓ ਕਿ ਇਹ ਸੰਕੇਤ ਤੁਹਾਡੀ ਯਾਤਰਾ ਦੇ ਮੰਗਲਮਈ ਹੋਣ ਦਾ ਹੈ। ਇਹ ਇਸ਼ਾਰਾ ਕਰਦਾ ਹੈ ਕਿ ਤੁਸੀਂ ਜਿਸ ਵੀ ਕੰਮ ਲਈ ਜਾ ਰਹੇ ਹੋ ਉਸ 'ਚ ਸਫਲਤਾ ਜ਼ਰੂਰ ਮਿਲੇਗੀ। ਸਿਰਫ ਇੰਨਾ ਹੀ ਨਹੀਂ, ਇਹ ਸ਼ੁਭ ਘਟਨਾ ਇਹ ਦੱਸਦੀ ਹੈ ਕਿ ਤੁਹਾਡੇ ਘਰ 'ਚ ਬਹੁਤ ਜ਼ਿਆਦਾ ਧਨ ਦਾ ਆਗਮਨ ਹੋਣ ਵਾਲਾ ਹੈ। ਤਾਂ ਦੋਸਤੋ, ਜੇਕਰ ਅਜਿਹਾ ਕੁਝ ਹੁੰਦਾ ਹੈ ਤਾਂ ਇਸ ਨੂੰ ਹਲਕੇ 'ਚ ਨਾ ਲਓ। ਇਹ ਸੰਕੇਤ ਹੈ ਕਿ ਤੁਹਾਡੀ ਜ਼ਿੰਦਗੀ 'ਚ ਕੁਝ ਚੰਗਾ ਤੇ ਮਹੱਤਵਪੂਰਨ ਬਦਲਾਵ ਆਉਣ ਵਾਲਾ ਹੈ। ਨੰਬਰ 3, ਕੁੱਤੇ ਦਾ ਭੌਂਕਣਾ। ਦੋਸਤੋ, ਜਦੋਂ ਅਸੀਂ ਕਿਤੇ ਜਾ ਰਹੇ ਹੋਈਏ ਜਾਂ ਖੜ੍ਹੇ ਹੋਈਏ ਤੇ ਉੱਥੇ ਹੋਰ ਲੋਕ ਵੀ ਮੌਜੂਦ ਹੋਣ, ਪਰ ਕੁੱਤਾ ਸਿਰਫ ਤੁਹਾਡੇ ਤੇ ਭੌਂਕੇ, ਤਾਂ ਇਹ ਇੱਕ ਮਹੱਤਵਪੂਰਨ ਸੰਕੇਤ ਹੈ। ਇਸ ਦਾ ਮਤਲਬ ਹੈ ਕਿ ਕੁੱਤਾ ਤੁਹਾਨੂੰ ਸਾਵਧਾਨ ਕਰ ਰਿਹਾ ਹੈ। ਜੇਕਰ ਤੁਸੀਂ ਕਿਸੇ ਜ਼ਰੂਰੀ ਕੰਮ ਲਈ ਬਾਹਰ ਜਾ ਰਹੇ ਹੋ ਤਾਂ ਚੰਗਾ ਹੋਵੇਗਾ ਕਿ ਉਸ ਯਾਤਰਾ ਨੂੰ ਟਾਲ ਦਿਓ ਜਾਂ ਕੁਝ ਸਮੇਂ ਲਈ ਰੁਕ ਜਾਓ। ਕੁੱਤੇ ਦੇ ਭੌਂਕਣ ਦਾ ਅਰਥ ਇਹ ਹੋ ਸਕਦਾ ਹੈ ਕਿ ਨੇੜਲੇ ਭਵਿੱਖ 'ਚ ਤੁਹਾਡੇ ਨਾਲ ਕੋਈ ਅਣਹੋਣੀ ਵਾਪਰ ਸਕਦੀ ਹੈ। ਜੇਕਰ ਤੁਸੀਂ ਦੇਖਦੇ ਹੋ ਕਿ ਕੁੱਤਾ ਤੁਹਾਡੇ ਵੱਲ ਭੱਜਿਆ ਆ ਰਿਹਾ ਹੈ ਤਾਂ ਇਸ ਨੂੰ ਵੀ ਹਲਕੇ 'ਚ ਨਾ ਲਓ। ਥੋੜ੍ਹੀ ਦੇਰ ਉੱਥੇ ਰੁਕ ਜਾਣਾ ਤੁਹਾਡੇ ਲਈ ਲਾਭਦਾਇਕ ਸਾਬਿਤ ਹੋ ਸਕਦਾ ਹੈ। ਇਹ ਸਮਾਂ ਨਾ ਸਿਰਫ ਤੁਹਾਡੀ ਸੁਰੱਖਿਆ ਯਕੀਨੀ ਕਰ ਸਕਦਾ ਹੈ, ਸਗੋਂ ਤੁਹਾਡੇ ਕੰਮ ਨੂੰ ਸਫਲ ਬਣਾਉਣ ਵਿੱਚ ਵੀ ਤੁਹਾਡੀ ਮਦਦ ਕਰ ਸਕਦਾ ਹੈ। ਕੁੱਤਾ ਇਸ ਲਈ ਤੁਹਾਡੇ ਪ੍ਰਤੀ ਸਿਰਫ ਚੇਤਾਵਨੀ ਦਾ ਕੰਮ ਨਹੀਂ ਕਰਦਾ, ਸਗੋਂ ਉਹ ਤੁਹਾਨੂੰ ਚੌਕਸ ਰਹਿਣ ਤੇ ਸੰਭਾਵੀ ਸੰਕਟ ਤੋਂ ਬਚਣ ਲਈ ਪ੍ਰੇਰਿਤ ਕਰਦਾ ਹੈ। ਤਾਂ ਦੋਸਤੋ, ਕੁੱਤੇ ਦੀਆਂ ਇਹਨਾਂ ਹਰਕਤਾਂ ਨੂੰ ਨਜ਼ਰ ਅੰਦਾਜ਼ ਨਾ ਕਰੋ, ਇਹ ਤੁਹਾਡੇ ਜੀਵਨ ਲਈ ਬਹੁਤ ਮਹੱਤਵਪੂਰਨ ਹੋ ਸਕਦਾ ਹੈ। ਨੰਬਰ 4, ਕੁੱਤੇ ਦਾ ਤੁਹਾਨੂੰ ਦੇਖ ਕੇ ਭੱਜ ਜਾਣਾ। ਦੋਸਤੋ, ਜਦੋਂ ਤੁਸੀਂ ਆਪਣੇ ਘਰੋਂ ਨਿਕਲਦੇ ਹੋ ਜਾਂ ਆਪਣੇ ਆਸ-ਪਾਸ ਕਿਸੇ ਕੁੱਤੇ ਨੂੰ ਦੇਖਦੇ ਹੋ ਤੇ ਉਹ ਬਿਨਾਂ ਕਿਸੇ ਕਾਰਨ ਦੇ, ਜਿਵੇਂ ਕਿ ਤੁਸੀਂ ਉਸ ਨੂੰ ਡਰਾਇਆ ਜਾਂ ਭਜਾਇਆ ਨਹੀਂ, ਸਿਰਫ ਤੁਹਾਨੂੰ ਦੇਖ ਕੇ ਭੱਜ ਜਾਂਦਾ ਹੈ, ਤਾਂ ਇਹ ਇੱਕ ਗੰਭੀਰ ਸੰਕੇਤ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਇਹ ਸ਼ੁਭ ਸੰਕੇਤ ਨਹੀਂ ਹੈ। ਇਸ ਦਾ ਅਰਥ ਇਹ ਹੋ ਸਕਦਾ ਹੈ ਕਿ ਤੁਹਾਡੇ ਤੇ ਕਿਸੇ ਨੇ ਜਾਦੂ ਟੂਣਾ ਕੀਤਾ ਹੈ ਜਾਂ ਫਿਰ ਤੁਹਾਡੇ ਤੇ ਕਿਸੇ ਬੁਰੀ ਸ਼ਕਤੀ ਦਾ ਸਾਇਆ ਹੈ। ਦੋਸਤੋ, ਕੁੱਤਾ ਆਪਣੀਆਂ ਵਿਸ਼ੇਸ਼ ਇੰਦਰੀਆਂ ਕਾਰਨ ਬੁਰੀਆਂ ਤੇ ਚੰਗੀਆਂ ਸ਼ਕਤੀਆਂ ਨੂੰ ਪਹਿਚਾਨ ਸਕਦਾ ਹੈ। ਉਸ ਦੀ ਸਮਰੱਥਾ ਉਸ ਨੂੰ ਕਿਸੇ ਵੀ ਸਥਿਤੀ ਦੀ ਪੂਰਵ ਬਾਣੀ ਕਰਨ 'ਚ ਸਮਰੱਥ ਬਣਾਉਂਦੀ ਹੈ। ਜੇਕਰ ਕੋਈ ਕੁੱਤਾ ਤੁਹਾਨੂੰ ਦੇਖ ਕੇ ਭੱਜਦਾ ਹੈ, ਤਾਂ ਇਹ ਵੀ ਸੰਭਵ ਹੈ ਕਿ ਤੁਹਾਡੇ ਆਸ-ਪਾਸ ਕੋਈ ਨਕਾਰਾਤਮਕ ਊਰਜਾ ਜਾਂ ਬੁਰੀ ਸ਼ਕਤੀ ਮੌਜੂਦ ਹੋਵੇ। ਇਸ ਸਥਿਤੀ 'ਚ ਤੁਹਾਨੂੰ ਤੁਰੰਤ ਸਾਵਧਾਨੀ ਵਰਤਣੀ ਚਾਹੀਦੀ ਹੈ। ਜਿੰਨੀ ਜਲਦੀ ਹੋ ਸਕੇ ਕਿਸੇ ਮੰਦਰ, ਖਾਸ ਕਰਕੇ ਹਨੂੰਮਾਨ ਜਾਂ ਭੈਰੋ ਮੰਦਰ 'ਚ ਜਾਓ ਤੇ ਉੱਥੇ ਦੀਵਾ ਜਗਾਓ ਤੇ ਭਗਵਾਨ ਅੱਗੇ ਪ੍ਰਾਰਥਨਾ ਕਰੋ ਕਿ ਉਹ ਤੁਹਾਨੂੰ ਸਾਰੀਆਂ ਪਰੇਸ਼ਾਨੀਆਂ ਤੋਂ ਬਾਹਰ ਕੱਢਣ। ਜੇਕਰ ਕਿਸੇ ਨੇ ਤੁਹਾਡੇ ਤੇ ਕੋਈ ਜਾਦੂ ਟੂਣਾ ਕੀਤਾ ਹੈ ਤਾਂ ਇਹ ਸਮਾਪਤ ਹੋ ਜਾਵੇਗਾ, ਨਾਲ ਹੀ ਕੋਈ ਵੀ ਬੁਰੀ ਸ਼ਕਤੀ ਤੁਹਾਡੇ ਆਸ-ਪਾਸ ਦੀ ਦੂਰ ਹੋ ਜਾਵੇਗੀ। ਇਸ ਤਰ੍ਹਾਂ ਤੁਸੀਂ ਆਪਣੀ ਸੁਰੱਖਿਆ ਕਰ ਸਕਦੇ ਹੋ ਤੇ ਜ਼ਿੰਦਗੀ 'ਚ ਸਕਾਰਾਤਮਕ ਊਰਜਾ ਲਿਆ ਸਕਦੇ ਹੋ। ਨੰਬਰ 5, ਕੁੱਤੇ ਦਾ ਰਾਤ 'ਚ ਰੋਣਾ ਜਾਂ ਦਿਨ 'ਚ ਤੁਹਾਡੇ ਘਰ ਦੇ ਆਸ-ਪਾਸ ਹੋਣਾ। ਦੋਸਤੋ, ਜੇਕਰ ਕੋਈ ਕੁੱਤਾ ਤੁਹਾਡੇ ਘਰ ਦੇ ਆਸ-ਪਾਸ ਜਾਂ ਕਈ ਕੁੱਤੇ ਮਿਲ ਕੇ ਝੁੰਡ 'ਚ ਹੋਣ ਰੋਣ ਲੱਗਦੇ ਹਨ, ਤਾਂ ਇਹ ਬਿਲਕੁਲ ਵੀ ਸ਼ੁਭ ਸੰਕੇਤ ਨਹੀਂ ਹੈ। ਕੁੱਤਿਆਂ ਕੋਲ ਛੇਵੀਂ ਇੰਦਰੀ ਹੁੰਦੀ ਹੈ ਤੇ ਉਹ ਅਲੌਕਿਕ ਸ਼ਕਤੀਆਂ ਨੂੰ ਦੇਖ ਸਕਦੀ ਹੈ। ਇਸ ਤਰ੍ਹਾਂ ਹੋਣ ਸੰਕੇਤ ਦਿੰਦਾ ਹੈ ਕਿ ਤੁਹਾਡੇ ਘਰ 'ਚ ਕੋਈ ਅਣਹੋਣੀ ਵਾਪਰਨ ਵਾਲੀ ਹੈ। ਇਹ ਸੰਕੇਤ ਬਿਮਾਰੀ ਜਾਂ ਕਿਸੇ ਅਣਹੋਣੀ ਘਟਨਾ ਵੱਲ ਇਸ਼ਾਰਾ ਕਰਦਾ ਹੈ। ਖਾਸ ਕਰਕੇ ਜੇਕਰ ਕੁੱਤਾ ਮੂੰਹ ਉੱਪਰ ਕਰਕੇ ਰੋਂਦਾ ਹੈ ਤਾਂ ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਉੱਥੇ ਜੇਕਰ ਉਹ ਮੂੰਹ ਹੇਠਾਂ ਕਰਕੇ ਰੋਂਦਾ ਹੈ ਤਾਂ ਉਸ ਨੂੰ ਉੱਥੋਂ ਤੁਰੰਤ ਭਜਾ ਦੇਣਾ ਚਾਹੀਦਾ ਹੈ। ਪਰ ਧਿਆਨ ਰੱਖੋ, ਕੁੱਤੇ ਨੂੰ ਮਾਰਨਾ ਨਹੀਂ ਹੈ। ਤੁਸੀਂ ਉਸ ਨੂੰ ਡਰਾ ਕੇ ਭਜਾ ਸਕਦੇ ਹੋ। ਕੁੱਤੇ ਨੂੰ ਮਾਰਨਾ ਪਾਪ ਮੰਨਿਆ ਜਾਂਦਾ ਹੈ। ਨੰਬਰ 6, ਕੁੱਤਾ ਤੁਹਾਨੂੰ ਦੇਖ ਕੇ ਖੇਡਣ ਲੱਗੇ। ਦੋਸਤੋ, ਜੇਕਰ ਤੁਸੀਂ ਕਿਤੇ ਜਾ ਰਹੇ ਹੋ, ਘਰੋਂ ਨਿਕਲ ਰਹੇ ਹੋ ਜਾਂ ਬਾਹਰ ਖੜੇ ਹੋ ਤੇ ਅਚਾਨਕ ਕੋਈ ਆਵਾਰਾ ਕੁੱਤਾ ਜੋ ਤੁਹਾਡੀ ਗਲੀ 'ਚ ਜਾਂ ਮੁਹੱਲੇ 'ਚ ਰਹਿੰਦਾ ਹੈ ਪਰ ਤੁਹਾਡਾ ਪਾਲਤੂ ਨਹੀਂ ਹੈ, ਤੁਹਾਨੂੰ ਦੇਖ ਕੇ ਖੇਡਣ ਲੱਗੇ, ਤਾਂ ਇਹ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਅਜਿਹਾ ਕਿਹਾ ਜਾਂਦਾ ਹੈ ਕਿ ਇਹ ਸੰਕੇਤ ਭਗਵਾਨ ਸ਼ਨੀ ਦੇਵ ਦੇ ਆਸ਼ੀਰਵਾਦ ਦਾ ਪ੍ਰਤੀਕ ਹੈ। ਭਗਵਾਨ ਭੈਰਵ ਦੀ ਕਿਰਪਾ ਨਾਲ ਤੁਹਾਡੇ ਜੀਵਨ 'ਚ ਸਕਾਰਾਤਮਕ ਬਦਲਾਵ ਆਉਣ ਵਾਲੇ ਹਨ। ਕੁੱਤੇ ਦਾ ਅਜਿਹਾ ਵਿਵਹਾਰ ਇਹ ਦਰਸਾਉਂਦਾ ਹੈ ਕਿ ਤੁਹਾਡੇ ਬੁਰੇ ਦਿਨ ਹੁਣ ਖਤਮ ਹੋਣ ਵਾਲੇ ਹਨ ਤੇ ਤੁਹਾਡੇ ਚੰਗੇ ਦਿਨ ਜਲਦ ਹੀ ਸ਼ੁਰੂ ਹੋਣਗੇ। ਇਹ ਵੀ ਸੰਭਵ ਹੈ ਕਿ ਇਹ ਕਿਸੇ ਪਾਰਲੌਕਿਕ ਸਕਾਰਾਤਮਕ ਸ਼ਕਤੀ ਜਿਵੇਂ ਦੇਵੀ ਦੇਵਤਾਵਾਂ ਦੇ ਆਸ਼ੀਰਵਾਦ ਦਾ ਸੰਕੇਤ ਹੋਵੇ।
ਇਸ ਸਮੇਂ ਤੁਹਾਡੇ ਵਿਗੜੇ ਕੰਮ ਬਣਨ ਲੱਗਣਗੇ, ਤੁਹਾਡੀ ਕਿਸਮਤ ਚਮਕੇਗੀ ਤੇ ਜ਼ਿੰਦਗੀ 'ਚ ਨਵੀਆਂ ਉਚਾਈਆਂ ਨੂੰ ਪ੍ਰਾਪਤ ਕਰੋਗੇ। ਇਸ ਤਰ੍ਹਾਂ ਦਾ ਸੰਕੇਤ ਮਿਲਣ ਤੇ ਤੁਹਾਨੂੰ ਅਵਾਰਾ ਕੁੱਤਿਆਂ ਨੂੰ ਰੋਟੀ ਜ਼ਰੂਰ ਖਵਾਉਣੀ ਚਾਹੀਦੀ ਹੈ। ਇਹ ਨਾ ਸਿਰਫ ਤੁਹਾਡੇ ਲਈ ਸ਼ੁਭ ਹੋਵੇਗਾ, ਸਗੋਂ ਤੁਹਾਡੇ ਆਉਣ ਵਾਲੇ ਸਮੇਂ ਨੂੰ ਵੀ ਹੋਰ ਜ਼ਿਆਦਾ ਸਕਾਰਾਤਮਕ ਬਣਾ ਦੇਵੇਗਾ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।